ਪੰਜੇ ਤੱਤ ਹਨ, ਇਹ ਜੜ ਹਨ, ਲੇਕਿਨ ਇਹਨਾਂ ਦੀ ਚੇਤਨ ਚੀਜ਼ ਹੈ ਜਿਹੜੀ ਚੇਤਨਤਾ ਦੇ ਰਹੀ ਹੈ। ਅਗਰ ਉਹ ਨਾ ਹੋਵੇ ਹਰਕਤ ਨਹੀਂ ਕਰ ਸਕਦਾ। ਜਿਸ ਵਕਤ ਇਹਦੇ ਵਿੱਚੋਂ ਉਹ ਚੇਤਨ ਨਿਕਲ ਜਾਂਦਾ ਹੈ, ਇਹਦੀ ਹਰਕਤ ਬੰਦ ਹੋ ਜਾਂਦੀ ਹੈ। ਉਹ ਹੈ ਰੂਹ, ਉਸ ਨੂੰ ਸੋਲ ਕਹਿੰਦੇ ਹਨ, ਉਸ ਨੂੰ ਯਾਨੀ ਜੀਵਾਤਮਾ ਕਹਿੰਦੇ ਹਨ। ਇਸ ਕਰਕੇ ਉਹ ਸਭ ਦਾ ਆਪਣਾ ਆਪਾ ਹੈ ਜਿਹੜਾ ਸੋਲ ਹੈ। ਰੂਹ ਹੈ ਸਭ ਦਾ ਨਿਜ ਸਰੂਪ ਉਹ ਹੈ, ਜਿਸਮ ਨਹੀਂ ਹੈ। ਜਿਸਮ ਕੁਛ ਦੇਰ ਵਾਸਤੇ ਮਿਲਿਆ ਹੋਇਆ ਹੈ। ਜਿਵੇਂ ਵਿਮਾਨ ਤੇ ਚੜ੍ਹ ਕੇ ਜਾਂ ਜਹਾਜ਼ ਤੇ ਚੜ੍ਹ ਕੇ ਜਾਂ ਮੋਟਰ ਤੇ ਚੜ੍ਹ ਕੇ ਜਾਂ ਘੋੜੇ ਤੇ ਚੜ੍ਹ ਕੇ ਕੋਈ ਸਫ਼ਰ ਕਰਦਾ ਹੈ, ਇਸੇ ਤਰ੍ਹਾਂ ਹੀ ਜਿਸਮ ਰੂਪੀ ਵਿਮਾਨ ਤੇ ਚੜ੍ਹ ਕੇ, ਜਿਸਮ ਰੂਪੀ ਘੋੜੇ ਤੇ ਸਵਾਰ ਹੋ ਕੇ ਜੀਵਾਤਮਾ ਆਪਣੀ ਜੀਵਨ ਯਾਤਰਾ ਸਫਲ ਕਰਦਾ ਹੈ। ਸੋ ਜਿਹੜੀ ਯਾਤਰਾ ਕਰੇਗਾ ਫਿਰ ਫਲ ਮਿਲ ਜਾਏਗਾ। ਉਹਦੇ ਅਨੁਸਾਰ ਵਾਸਨਾ, ਅਗਿਆਨ, ਮੋਹ ਔਰ ਵਾਸਨਾ ਤਿੰਨ ਜਨਮ ਦਾ ਹੇਤੂ ਹਨ। ਜਿੱਥੇ ਅਗਿਆਨ ਨਸ਼ਟ ਹੋ ਜਾਏ, ਮੋਹ ਵੀ ਨਸ਼ਟ ਹੋ ਜਾਂਦਾ ਹੈ। ਮੋਹ ਨਸ਼ਟ ਹੋ ਜਾਂਦਾ, ਵਾਸਨਾ ਵੀ ਨਸ਼ਟ ਹੋ ਜਾਂਦੀ ਹੁੰਦੀ ਹੈ। ਇਹ ਕਾਇਦਾ ਹੈ। ਜਿੰਨੀ ਦੇਰ ਅਗਿਆਨ ਹੈ, ਮੋਹ ਵੀ ਬਣਿਆ ਰਹਿੰਦਾ ਹੈ, ਮੋਹ ਬਣਿਆ ਰਹਿੰਦਾ, ਵਾਸਨਾ ਵੀ ਬਣੀ ਰਹਿੰਦੀ ਹੈ। ਇਹੀ ਜਨਮ ਦਾ ਹੇਤੂ ਹੈ। ਇਹ ਤਿੰਨ ਮੁੱਕ ਜਾਣ, ਇਹਦਾ ਜਨਮ ਬਣਦਾ ਹੈ। ਇਹ ਤਿੰਨ ਮੁੱਕਣਗੀਆਂ ਕਦ? ਜਦੋਂ ਇਸ ਨੂੰ ਬ੍ਰਹਮ ਗਿਆਨ ਹੋਏਗਾ। ਬ੍ਰਹਮ ਗਿਆਨ ਕਦ ਹੋਏਗਾ? ਜਿਸ ਵਕਤ ਇਹ ਅੰਤःਕਰਨ ਸ਼ੁੱਧ ਔਰ ਇਕਾਗਰ ਹੋ ਜਾਏਗਾ। ਉਹ ਕਦ ਹੋਏਗਾ? ਜਿਸ ਵਕਤ ਅਜਿਹੇ ਪੁਰਸ਼ਾਂ ਦੀ ਸੰਗਤ ਮਿਲੇਗੀ, ਉਹਨਾਂ ਰਾਹੀਂ ਭਜਨ ਬੰਦਗੀ ਕਰੇਗਾ, ਤਾਂ ਜਾ ਕੇ ਗੱਲ ਬਣੇਗੀ। ਸੇਵਾ ਔਰ ਭਜਨ, ਸੇਵਾ ਮਨ ਨੂੰ ਸ਼ੁੱਧ ਕਰਦੀ ਹੈ, ਭਜਨ ਮਨ ਨੂੰ ਇਕਾਗਰ ਕਰਦਾ ਹੈ। ਸ਼ੁੱਧੀ ਔਰ ਇਕਾਗਰਤਾ ਦੁਆਰਾ ਹੀ ਇਸ ਨੂੰ ਆਤਮ ਗਿਆਨ ਦੀ ਪ੍ਰਾਪਤੀ ਦੁਆਰਾ ਅਸਲੀਅਤ ਆਪਣਾ ਆਪਾ ਪ੍ਰਾਪਤ ਹੋ ਕੇ ਫਿਰ ਇਹਦੇ ਜਨਮ ਮਰਨ ਦੇ ਬੰਧਨ ਕੱਟੇ ਜਾਂਦੇ। ਉਤਨੀ ਦੇਰ ਤੱਕ ਇਹ ਜਨਮ ਤੇ ਜਨਮ ਧਾਰਦਾ ਹੈ। ਕਦੇ ਗੁਰੂ ਅਮਰਦਾਸ ਮਹਾਰਾਜ ਦੇ ਪਾਸ ਇੱਕ ਯੋਗੀ ਆਇਆ, ਪ੍ਰਾਣਾਯਾਮੀ ਸੀ। ਕਹਿਣ ਲੱਗਾ, ਮਹਾਰਾਜ ਕਿਰਪਾ ਕਰਕੇ ਮੇਰੇ ਕਲਿਆਣ ਕਰੋ। ਗੁਰੂ ਜੀ ਕਹਿਣ ਲੱਗੇ, ਤੇਰਾ ਇੱਕ ਜਨਮ ਬਾਕੀ ਹੈ, ਅਜੇ ਇੱਕ ਜਨਮ ਤੇਰਾ ਬਾਕੀ ਰਹਿੰਦਾ। ਫਿਰ ਕਹਿਣ ਲੱਗਾ, ਮਹਾਰਾਜ ਜਿਹੜਾ ਉਹ ਜਨਮ ਹੈ ਮੈਨੂੰ ਆਪਣੇ ਘਰ ਵਿੱਚ ਦਿਓ, ਗੁਰੂ ਘਰ ਵਿੱਚ ਦਿਓ। ਹਾਂ, ਫਿਰ ਉਹ ਗੁਰੂ ਜੀ ਕਹਿਣਗੇ, ਅੱਛਾ ਐਸਾ ਹੀ ਹੋਏਗਾ, ਪਰ ਤੇਰਾ ਜਨਮ ਬਾਕੀ, ਫਿਰ ਤੇਰੀ ਕਲਿਆਣ ਹੋਏਗਾ। ਆਨੰਦ ਨਾਮ ਕਰਕੇ ਗੁਰੂ ਜੀ ਦਾ ਜਿਹੜਾ ਪੋਤਾ ਹੋਇਆ ਗੁਰੂ ਜੀ ਦਾ, ਜਦੋਂ ਉਹ ਜਨਮਿਆ ਆਨੰਦ, ਉਹਨੂੰ ਗੋਦ ਵਿੱਚ ਬਿਠਾ ਕੇ ਗੁਰੂ ਜੀ ਨੇ ਆਨੰਦ ਬਾਣੀ ਉਚਾਰਨ ਕੀਤੀ। ਆਨੰਦ ਤੇ ਆਂਦਾ ਮਾਇਆ ਸ਼ਕਤੀ ਨੂੰ ਇਹਨੇ ਚਾਲੀ ਪੌੜੀਆਂ ਆਨੰਦ ਸਾਹਿਬ ਦੀਆਂ ਉਚਾਰਨ ਕੀਤੀਆਂ, ਉਦੋਂ ਉਚਾਰਨ ਕੀਤੀਆਂ। ਸੋ ਉਹ ਜੋਗੀ ਨੇ ਜਨਮ ਲਿਆ ਸੀ ਜਿਹੜਾ ਬਾਕੀ ਰਹਿੰਦਾ ਸੀ। ਇਹ ਕਹਿਣ ਲੱਗੇ, ਇਸ ਜਨਮ ਪ੍ਰਤੀਬੰਧ ਹੈ ਤੇਰੀ ਮੁਕਤੀ। ਸੋ ਇਹੋ ਜਿਹੇ ਜਿਹੜੇ ਗੱਲਾਂ ਸਿੱਧ ਕਰ ਰਹੀਆਂ ਪੁਨਰ ਜਨਮ ਨੂੰ, ਜੇ ਪੁਨਰ ਜਨਮ ਨਾ ਕੀ ਮੰਨਣਾ ਮੰਨੇ, ਇਹਦਾ ਕੀ ਇਲਾਜ ਹੈ?
ਜੇ ਕੋਈ ਨਹੀਂ ਮੰਨਦਾ, ਇਹ ਤਾਂ ਕੋਈ ਇਲਾਜ ਹੀ ਨਹੀਂ ਹੈ ਨਾ। ਲੇਕਿਨ ਜਿਹੜੀ ਵਿਚਾਰ ਦੀ ਗੱਲ ਹੈ, ਠੀਕ ਠੀਕ ਗੱਲ ਹੈ, ਸਤਪੁਰਸ਼ਾਂ ਦੁਆਰਾ, ਸਰਵੱਗ ਪੁਰਸ਼ਾਂ ਦੁਆਰਾ ਸਿੱਧ ਕੀਤੀ ਗਈ, ਉਹਨੂੰ ਜੇ ਨਾ ਮੰਨੇ ਕੋਈ, ਉਹਦੀ ਆਪਣੀ ਗਲਤੀ ਹੈ। ਨਾ ਮੰਨੇ, ਇਹਦਾ ਇਹ ਤਾਂ ਹੋ ਨਹੀਂ ਸਕਦਾ ਵੀ ਉਹ ਜੋ ਕੁਛ ਅਸੂਲ ਹੈ ਉਹਨੂੰ ਕੋਈ ਭੰਗ ਕਰ ਸਕੇ। ਈਸ਼ਵਰੀ ਕਾਨੂੰਨ ਨੂੰ ਕੋਈ ਭੰਗ ਨਹੀਂ ਕਰ ਸਕਦਾ। ਜੋ ਸਰਕਾਰੀ ਕਾਨੂੰਨ, ਇੱਥੇ ਦੇ ਜਿਹੜੇ ਕਾਨੂੰਨ ਬਣੇ ਹੋਏ ਨੇ ਇਸ ਗਵਰਨਮੈਂਟ ਦੇ, ਉਹਨਾਂ ਇੱਥੇ ਦੇ ਲੋਕਾਂ ਨੂੰ ਉਹਦੇ ਮੁਤਾਬਕ ਚੱਲਣਾ ਪੈਂਦਾ ਹੈ। ਕੋਈ ਕਾਨੂੰਨ ਦੇ ਉਲਟ ਚੱਲੇ, ਉਹਨੂੰ ਵੈਸੀ ਸਜ਼ਾ ਜੈਸੀ ਰੱਖੇ ਮਿਲਦੀ ਹੈ। ਈਸ਼ਵਰੀ ਕਾਨੂੰਨ ਜਿਹੜਾ ਹੈ, ਸਰਬੱਗ ਹੈ ਈਸ਼ਵਰ, ਤੇ ਉਹਦੇ ਕਾਨੂੰਨ ਨੂੰ ਜਿਹੜਾ ਭੰਗ ਕਰੇ ਉਹ ਐਵੇਂ ਉਹ ਤਾਂ ਸਮਰੱਥ ਹੈ, ਜਿੰਨਾ ਲੁੱਕ ਕੇ ਕਰੇ ਇਹ ਵੀ ਉਹਦਾ ਫਲ ਭੁਗਤਣਾ ਪਏਗਾ। ਸੋ ਇਸ ਕਰਕੇ ਜੋ ਹੈ ਇਹੋ ਜਿਹੇ ਕਾਨੂੰਨ ਈਸ਼ਵਰ ਨੇ ਬਣਾਏ ਹਨ, ਸ੍ਰਿਸ਼ਟੀ ਉਸਨੇ ਰਚੀ ਹੈ, ਕਾਨੂੰਨ ਵੀ ਉਸਨੇ ਬਣਾਏ ਹੋਏ ਹਨ। ਰਚੀ ਇਸ ਵਾਸਤੇ ਹੀ ਸਾਰਾ ਉਪਦੇਸ਼ ਹੈ। ਹੋਰ ਕਿਸੇ ਜੋਨੀ ਨੂੰ ਕਿਸੇ ਉਪਦੇਸ਼ ਨਹੀਂ, ਕਿ ਉਹਨਾਂ ਦਾ ਅਧਿਕਾਰ ਨਹੀਂ ਨਾ ਸਮਝਣ ਦਾ, ਨਾ ਉਹਦੇ ਅਨੁਸਾਰ ਚੱਲਣ ਦਾ। ਫਿਰ ਉਪਦੇਸ਼ ਹੈ ਤੇ ਇਨਸਾਨ ਮਨੁੱਖ ਵਾਸਤੇ ਹੀ ਹੈ। ਇਹ ਸਮਝ ਵੀ ਸਕਦਾ ਹੈ, ਇਸ ਦੇ ਅਨੁਸਾਰ ਚੱਲ ਵੀ ਸਕਦਾ ਹੈ। ਹਾਂ, ਕਈ ਕੁ ਲੋਕ ਤਾਂ ਕਹਿ ਦਿੰਦੇ ਜੀ ਕਰੇ ਕਰਾਵੇ ਆਪੇ ਆਪ, ਇਹ ਜੇ ਲਫ਼ਜ਼, ਹਾਲਾਂਕਿ ਕੋਈ ਬਚਨ ਨਹੀਂ, ਕਰੇ ਕਰਾਵੇ ਆਪੇ ਆਪ ਤਾਂ ਕੋਈ ਲਫ਼ਜ਼ ਹੀ ਨਹੀਂ ਹੈ, ਬਾਣੀ 'ਚ ਇੱਕ ਪੰਕਤੀ ਵੀ ਨਹੀਂ ਆਉਂਦੀ। ਇਹ ਕਹਿ ਦਿੰਦੇ ਨੇ ਆਪਣੇ ਵੱਲੋਂ, ਮਾਰੇ ਰਾਖੇ ਕੋ ਆਪ, ਇਹ ਇਹ ਬਚਨ ਤਾਂ ਆਉਂਦਾ ਹੈ, ਕਰੇ ਕਰਾਵੇ ਆਪੇ ਆਪ ਨਹੀਂ ਹੁੰਦਾ ਕਿਤੇ। ਖੈਰ ਉਹਦੀ ਗੱਲ ਜੇ ਥੋੜ੍ਹੀ ਦੇਰ ਵਾਸਤੇ ਮੰਨ ਲਈਏ, ਪਰ ਉਹਦਾ ਮਨ ਨਹੀਂ ਮੰਨਦਾ ਇਸ ਗੱਲ ਨੂੰ। ਕਹਿ ਦਿੰਦੇ ਹਨ ਆਪਣੇ ਆਪ ਨੂੰ ਬਚਾਉਣ ਵਾਸਤੇ। ਉਹ ਉਹਨਾਂ ਮਤਲਬ ਇਹ ਹੁੰਦਾ ਵੀ ਬੁਰੇ ਕੰਮ ਵੀ ਚੰਗੇ ਵੀ ਪਰਮਾਤਮਾ ਹੀ ਕਰਾਉਂਦਾ। ਇਹ ਉਹਨਾਂ ਦਾ ਕਹਿਣ ਦਾ ਮਤਲਬ, ਹੋਰ ਤਾਂ ਕੁਝ ਨਹੀਂ ਹੁੰਦਾ ਵੀ ਅਸੀਂ ਬੁਰੇ ਕੰਮਾਂ ਤੋਂ ਬਰੀ ਹੋ ਜਾਈਏ, ਉਹੀ ਕਰਾਉਂਦਾ, ਅਸੀਂ ਤਾਂ ਕਰਦੇ ਨਹੀਂ ਹਾਂ। ਪਰ ਐਸਾ ਨਹੀਂ ਹੁੰਦਾ, ਚੰਗਾ ਕੰਮ ਕਰਕੇ ਤਾਂ ਉਹ ਅੰਦਰ ਹੋਂ ਧਾਰਨ ਕਰਨਗੇ ਅਸੀਂ ਕੀਤਾ, ਬੁਰਾ ਕਰਕੇ ਕਹਿੰਦੇ ਉਹ ਕਰਾਉਂਦਾ। ਇਹ ਚਿੱਤ ਵਿੱਚ ਹੁੰਦੀ ਹੈ ਜ਼ਰੂਰ, ਬਾਹਰੋਂ ਭਾਵੇਂ ਹੋਵੇ ਨਾ ਹੋਵੇ, ਇਹ ਐਸੀ ਐਸੀ ਉਹ ਗੱਲ ਹੈ। ਇਸ ਵਾਸਤੇ ਇਹਨੂੰ ਇਹ ਅਵਸਥਾ ਜੇ ਮੰਨੀ ਵੀ ਜਾਵੇ ਕੁਝ ਦੇਰ ਵਾਸਤੇ, ਇਹ ਬਚਨ ਉਸ ਅਵਸਥਾ 'ਚ ਘਟਦਾ ਹੈ, ਜੇ ਪ੍ਰਾਨੀ ਹਉਮੈ ਤਜੀ ਕਰਤਾ ਰਾਮ ਪਛਾਨ, ਕਹੋ ਨਾਨਕ ਉਹ ਮੁਕਤ ਨਰ ਇਹ ਮਨ ਸਾਚੀ ਮਾਨ। ਮੁਕਤ ਪੁਰਸ਼ ਜਿਹੜਾ ਹੈ ਬ੍ਰਹਮ ਗਿਆਨ ਦੀ ਅਵਸਥਾ 'ਚ ਮੁਕਤ ਹੁੰਦਾ ਹੁੰਦਾ ਹੈ, ਜਿੱਥੇ ਹਉਮੈ ਨਸ਼ਟ ਹੋ ਜਾਂਦੀ ਹੁੰਦੀ, ਦੇਹਤਾ ਦੇ ਮਮਤਾ ਨਸ਼ਟ ਹੋ ਕੇ ਆਪਣੇ ਆਪੇ ਵਿੱਚ ਉਹਦੀ ਸਥਿਤੀ ਹੁੰਦੀ ਹੈ। ਉਸ ਪੁਰਸ਼ ਦੀ ਬਾਬਤ ਦੱਸਿਆ ਹੈ, ਉਹਦੀ ਹਉਮੈ ਨਸ਼ਟ ਹੋ ਚੁੱਕੀ ਹੈ। ਜਿਹਦੀ ਹਉਮੈ ਨਸ਼ਟ ਹੋ ਗਈ ਹੈ, ਉਹਦੀ ਦ੍ਰਿਸ਼ਟੀ ਸਾਹਮਣੇ ਸਾਰੇ ਜੀ ਇੱਕ ਦੇਖਦਾ ਹੈ, ਦੂਜਾ ਹੈ ਹੀ ਨਹੀਂ। ਉਹਦੀ ਦ੍ਰਿਸ਼ਟੀ ਉਹ ਕਰਨ ਕਰਾਉਂਦਾ, ਹੋਰ ਕੌਣ ਹੈ? ਉਹੀ ਹੈ। ਇਹ ਹੈ, ਉਹਦੇ ਵਾਸਤੇ ਗੱਲ ਘਟਦੀ ਹੈ, ਸਹੀ ਘਟਦੀ ਹੈ, ਲੇਕਿਨ ਉਰਲਿਆਂ ਵਾਸਤੇ ਨਹੀਂ ਘਟਦੀ।
ਡਾਕਟਰ ਇੱਕੋ ਦਵਾਈ ਸਾਰਿਆਂ ਨੂੰ ਨਹੀਂ ਦਿੰਦਾ ਹੁੰਦਾ। ਹਾਂਜੀ, ਬੁਖਾਰ ਵਾਲੇ ਨੂੰ ਬੁਖਾਰ ਦੀ ਦਵਾਈ ਦਊਗਾ, ਜਿਸ ਨੂੰ ਸਿਰ ਦਰਦ ਹੈ ਸਿਰ ਦਰਦ ਦੀ ਦਵਾਈ ਦੇਵੇਗਾ, ਜਿਸ ਨੂੰ ਪੇਟ ਦਰਦ ਹੈ ਪੇਟ ਦਰਦ ਦੀ ਦਵਾਈ ਦੇਵੇਗਾ। ਇੱਕੋ ਦਵਾਈ ਡਾਕਟਰ ਸਭ ਨੂੰ ਨਹੀਂ ਦਿੰਦਾ ਹੁੰਦਾ ਇਹ। ਇਸੇ ਤਰ੍ਹਾਂ ਉਪਦੇਸ਼ ਜਿਹੜਾ ਇਹ ਵੀ ਇੱਕੋ ਜਿਹਾ ਸਾਰਿਆਂ ਵਾਸਤੇ ਨਹੀਂ ਹੈ, ਅਧਿਕਾਰ ਦੇ ਮੁਤਾਬਕ ਉਪਦੇਸ਼ ਹੈ। ਕਰਮ, ਉਪਾਸਨਾ, ਗਿਆਨ ਤਿੰਨ ਗੱਲਾਂ ਦਾ ਉਪਦੇਸ਼ ਹੈ। ਮਲ ਬਖਸ਼ੇ ਪਵਨ ਦੀ ਨਿਵਰਤੀ ਵਾਸਤੇ ਜਿਹੜੇ ਲੋਕ ਬੁਰਾਈਆਂ ਵਿੱਚ ਲੱਗੇ ਹੋਣ ਉਹਨਾਂ ਵਾਸਤੇ ਭਿਆਨਕ ਵਚਨ ਦੱਸੇ ਹਨ। ਜਿਹੜੇ ਅਜੇ ਕੁਝ ਦੂਰ ਹਨ ਅਸਲੀਅਤ ਤੇ ਉਹਨਾਂ ਵਾਸਤੇ ਰੌਚਕ ਵਚਨ ਦੱਸੇ ਹਨ। ਜਿਹੜੇ ਅਸਲੀਅਤ ਨੂੰ ਪ੍ਰਾਪਤ ਹੋ ਗਏ ਉਹਨਾਂ ਵਾਸਤੇ ਯਥਾਰਥ ਵਚਨ ਦੱਸੇ ਹਨ। ਐਸਾ ਉਪਦੇਸ਼ ਹੈ। ਭਿਆਨਕ ਤਾਂ ਇਹ ਜਿਹੇ ਆਉਂਦੇ ਨਾ, ਚਾਰ ਗਵਾ ਹੰਢ ਗਏ ਚਾਰ ਗਵਾ ਸਮ, ਲੇਖਾ ਰੱਬ ਮੰਗੇਸ਼ਾ ਤੂੰ ਆਇਓ ਕਿਹੜੇ ਕੰਮ, ਅਮਲ ਸਰਾਂ ਨੂੰ ਲੇਖਾ ਦੇਣਾ ਆਏ ਕਠਨ ਦੂਰ ਜਮ ਲੈਣਾ, ਕਿਆ ਤੈਂ ਖਟਿਆ ਕਹਾਂ ਗਵਾਇਆ, ਚਲੋ ਸ਼ਤਾਬ ਦੀਵਾਨ ਬੁਲਾਇਆ, ਚੰਦਰ ਹਾਲ ਦੀਵਾਨ ਬੁਲਾਇਆ, ਹਰ ਫਰਮਾਨ ਦਰਗੇ ਕਾ ਆਇਆ। ਇਹ ਜਿਹੇ ਬਚਨ। ਸੋ ਇਤਿਆਦ ਨਾਨਕ ਆਖੇ ਰੇ ਮੈਂ ਸੁਣੀਏ ਸਿੱਖ ਸਹੀ, ਲੇਖਾ ਰੱਬ ਮੰਗੇਸ਼ਿਆ ਬੈਠਾ ਕੱਢ ਬਹੀ। ਇਹ ਜਿਹੇ ਬਚਨ ਆਉਂਦੇ ਹਨ, ਇਹ ਭਿਆਨਕ ਵਚਨ ਹਨ ਤਾਂ ਕਿ ਉਸਨੂੰ ਬੁਰਾਈ ਵੱਲੋਂ ਰੋਕ ਕੇ ਨੇਕੀ ਵੱਲ ਲਿਆਂਦਾ ਜਾਏ। ਦੂਸਰੇ ਵਚਨ ਹਨ ਰੌਚਕ ਰੁਚੀ ਵਧਾਉਂਦੇ ਹਨ, ਜਿਹਦੇ ਵਿੱਚ ਪਰਮੇਸ਼ਰ ਦੇ ਨਾਮ ਦੀ ਬਰਕਤ, ਸ਼ਕਤੀ, ਮਹਿਮਾ, ਵਡਿਆਈ ਦੱਸੀ ਹੈ। ਗੋਬਿੰਦ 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 ਸੰਗ ਨਾਮਦੇਵ ਮਨ ਲੀਣਾ, ਆਠ ਦਾਮ ਕੋ ਛੀਪ ਹੋਇਓ ਲਾਖੀਣਾ, ਗੁਰਨਾ ਤਰਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਹਿ ਰੋਪਿਓ ਗੁਣੀ ਗਹੀਰਾ, ਰਵਿਦਾਸ ਢੋਂਤਾ ਢੋਰ ਨੀ ਤਿਨ ਤਿਆਗੀ ਮਾਇਆ, ਪ੍ਰਗਟ ਹੋਇਆ ਸਾਧ ਸੰਗਤ ਦਰਸ਼ਨ ਪਾਇਆ, ਸੈਨਾਈ ਬੁਤਕਾਰਿਆ ਉਹ ਕਰ ਕਰ ਸੁਣਿਆ, ਹਿਰਦੇ ਵਸਿਆ ਪਾਪਨ ਭਗਤਾ ਮੈਂ ਗਣਿਆ, ਇਹ ਵਿੱਚ ਸੁਣ ਕੇ ਜਾਟ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਇਹ ਜਿਹੇ ਬਚਨ ਵਾਹਿਗੁਰੂ ਦੇ ਨਾਮ ਦੀ ਬਰਕਤ। ਪ੍ਰਭੂ ਕੇ ਸਿਮਰਿਤ ਸਿੱਧ ਨੋ ਨਿਧ, ਪ੍ਰਭੂ ਕੇ ਸਿਮਰਨ ਗਿਆਨ ਧਿਆਨ ਤਪ ਬੁੱਧ, ਪ੍ਰਭੂ ਕੇ ਸਿਮਰਨ ਜਪ ਤਪ ਪੂਜਾ, ਪ੍ਰਭੂ ਕੇ ਸਿਮਰਨ ਬਿਨਸੈ ਦੂਜਾ। ਇਹ ਜਿਹੇ ਬਚਨ ਜਿਹੜੇ ਆਉਂਦੇ ਹਨ, ਇਹ ਰੌਚਕ ਬਚਨ ਇਹ ਪਰਮੇਸ਼ਰ ਦੇ ਨਾਮ ਦੀ ਬਰਕਤ, ਸ਼ਕਤੀ, ਤਾਕਤ ਜਣਾਉਣ ਵਾਸਤੇ ਆਉਂਦੇ ਹਨ ਤਾਂ ਕਿ ਇਹਨਾਂ ਨੂੰ ਜਾਣ ਕੇ ਵਾਹਿਗੁਰੂ ਦੀ ਬੰਦਗੀ ਕਰੇ, ਭਜਨ ਕਰੇ। ਭਜਨ ਕੀਤਿਆਂ ਮਨ ਇਕਾਗਰ ਜਦੋਂ ਹੋਣ ਲੱਗ ਜਾਏ, ਫਿਰ ਉਸ ਅਵਸਥਾ ਦਾ ਅਧਿਕਾਰੀ ਹੋ ਜਾਂਦਾ ਹੈ। ਫਿਰ ਤੀਸਰੇ ਦਰਜੇ ਦੇ ਜਿਹੜੇ ਲੋਕ ਉਹਨਾਂ ਵਾਸਤੇ ਯਥਾਰਥ ਬਚਨ ਉਚਾਰਨ ਕੀਤੇ ਹਨ। ਕਬੀਰ ਜਾਂ ਕੋ ਖੋਜਤੇ ਸੋਈ ਪਾਇਆ ਠੌਰ, ਸੋਈ ਫਿਰ ਕੇ ਤੂੰ ਪਿਆ ਜਾਂ ਕੋ ਕਹਤਾ ਔਰ। ਕਬੀਰ ਨੀਚੇ ਲੋਇਣ ਕਰ ਰੋਲੇ ਸਾਜਨ ਘਟ ਮਾਹੇ, ਖਬਰਾਂ ਖੇਲੋ ਪੀਸੋ ਕਿਸੇ ਲਿਖਾਵੋ ਨਾਹੇ। ਫਿਰ ਅੱਗੇ ਆਉਂਦਾ ਹੈ ਕਬੀਰ ਜੀਵੇਂ ਪੀਓ ਸੇ ਪੀਵੇਂ ਵਸੇ ਕੇ ਜੀ, ਨੀਚੇ ਲੋਣ ਕਿਉ ਕਰੋ ਸਭ ਘਟ ਦੇਖੋ ਪੀ, ਘਟ ਘਟ ਮੇ ਹਰ ਜੂ ਵਸੇ ਸੰਤਨ ਕੇ ਪੁਕਾਰ, ਸਭੇ ਘਟ ਰਾਮ ਬੋਲੇ ਰਾਮਾ ਬੋਲੇ ਰਾਮ ਮਿਲੋ ਕੋ ਬੋਲੇ। ਤੇ ਉਹਨਾਂ ਪੁਰਸ਼ਾਂ ਵਾਸਤੇ ਇਹ ਯਥਾਰਥ ਵਚਨ ਕਹਾਉਂਦੇ ਹਨ।
ਇਸ ਕਰਕੇ ਇਸ ਸਟੇਜ ਤੇ ਪਹੁੰਚ ਕੇ ਮੁਕਤ ਅਵਸਥਾ ਹੁੰਦੀ ਹੈ। ਯਾਨੀ ਬਚਨ ਅਧਿਕਾਰ ਦੇ ਮੁਤਾਬਕ ਹੀ ਭਿਆਨਕ, ਰੌਚਕ, ਯਥਾਰਥ ਤਿੰਨ ਕਿਸਮ ਦੇ ਹੁੰਦੇ ਹਨ। ਜਿਵੇਂ ਡਾਕਟਰ ਦਵਾਈ ਅਧਿਕਾਰ ਦੇ ਮੁਤਾਬਕ ਹੀ ਮਰੀਜ਼ਾਂ ਨੂੰ ਦਿੰਦਾ ਹੁੰਦਾ ਹੈ। ਇਹ ਵੀ ਨਹੀਂ ਹੋ ਸਕਦਾ ਵੀ ਮਰੀਜ਼ ਆਪਣੇ ਵਾਸਤੇ ਆਪਣੀ ਦਵਾਈ ਆਪ ਸਿਲੈਕਟ ਕਰ ਲੇ, ਇਹ ਉਹਨੂੰ ਸਮਝ ਹੀ ਨਹੀਂ ਹੁੰਦੀ, ਤੇ ਡਾਕਟਰ ਨੂੰ ਨਹੀਂ ਪਤਾ ਹੁੰਦਾ। ਇਸੇ ਤਰ੍ਹਾਂ ਆਪਣੇ ਆਪਣੇ ਮਤਲਬ ਦੇ ਕਰ ਲੂਗਾ। ਐਸੇ ਕਰਕੇ ਕਈ ਲੋਕ ਆਪਣੇ ਮਤਲਬ ਦੀਆਂ ਗੱਲਾਂ ਕਰਦੇ ਨੇ। ਸੋ ਇਹ ਹੈ। ਸੋ ਇਸ ਕਰਕੇ ਸਤਪੁਰਸ਼ਾਂ ਰਾਹੀਂ ਇਹਨਾਂ ਗੱਲਾਂ ਦੀ ਸੂਝ ਬੂਝ ਪੈਂਦੀ ਹੈ। ਐਸਾ ਉਹ ਠੀਕ ਗੱਲ ਕਹਿੰਦੀਆਂ ਹਨ। ਕਈ ਲੋਕ ਇਹੋ ਜਿਹੇ ਦੇਖੇ ਹਨ, ਇੱਥੋਂ ਦੇ ਜਿਹੜੇ ਦਿਲਕਸ਼ ਚੀਜ਼ਾਂ ਹਨ ਉਹਨਾਂ ਦੇ ਵੱਲ ਉਹਨਾਂ ਦੇ ਖਿਆਲ ਖਿੱਚੇ ਜਾਂਦੇ ਹਨ। ਮਨ ਦੇਖਣ ਵਾਲੀ ਚੀਜ਼, ਚੰਗੀ ਚੀਜ਼ ਦੇਖਣ ਵਾਲਾ ਉੱਧਰ ਖਿੱਚ ਖਾਂਦਾ ਹੈ, ਉੱਧਰ ਦੌੜਦਾ ਹੈ। ਕੰਨਾਂ ਨਾਲ ਸੁਣਨ ਵਾਲੀ ਚੀਜ਼ ਜਿਹੜੀ ਹੈ ਚੰਗੀ ਲਈ ਉੱਧਰ ਦੌੜਦਾ ਹੈ। ਉਸ ਨਾਲ ਨਾਸਕਾਂ, ਇਹ ਪੰਜੇ ਗਿਆਨ ਇੰਦਰੀਆਂ ਦੁਆਰਾ ਮਨ ਦੀ ਦੌੜ ਹੈ, ਹੋਰ ਤਾਂ ਕੁਛ ਹੈ ਨਹੀਂ। ਪਰ ਜੇਕਰ ਦੇਖਿਆ ਜਾਵੇ, ਥੋੜ੍ਹੀ ਜਿਹੀ ਵਿਚਾਰ ਕੀਤੀ ਜਾਵੇ, ਜਿਹੜੀ ਰਾਹ ਦੀ ਗੱਲ ਉਹ ਤਾਂ ਮੰਨਣੀ ਚਾਹੀਦੀ ਹੈ, ਭਾਵੇਂ ਕੋਈ ਵੀ ਹੈ। ਅਗਰ ਆਦਮੀ ਕਹਿੰਦਾ ਵੀ ਇਹਨੂੰ ਉਹਨੂੰ ਰਾਹ ਦੀ ਗੱਲ ਠੀਕ ਠੀਕ ਯਥਾਰਥ ਗੱਲ ਮੰਨਣੀ ਚਾਹੀਦੀ ਹੈ। ਅਗਰ ਬੀਬੀ ਕਹਿੰਦੀ ਹੈ ਭਾਈ ਨੂੰ, ਉਹਨੂੰ ਵੀ ਠੀਕ ਠੀਕ ਗੱਲ ਮੰਨਣੀ ਯੋਗ ਹੈ। ਤਦੇ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਕਿਸੇ ਹੱਦ ਵਿੱਚ ਖੜ ਕੇ, ਕਿਸੇ ਨੇਮਬੱਧ ਹੋ ਕੇ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਨੇਮ ਤੋਂ ਉਲਟ ਹੋ ਕੇ ਕਦੇ ਸੁੱਖ ਦੀ ਪ੍ਰਾਪਤੀ ਨਹੀਂ ਹੁੰਦੀ। ਉਹੀ ਲੋਕ ਜਿਹੜੇ ਬੇਕਾਇਦਾ ਚੱਲਦੇ ਦੇਖੇ ਗਏ ਨੇ, ਹੌਲੀ ਹੌਲੀ ਉਹ ਦੁਖੀ ਹੋ ਕੇ ਆਪਣੇ ਆਪ ਨੂੰ ਬਰਬਾਦ ਕਰਕੇ ਫਿਰ ਉਹਨਾਂ ਨੂੰ ਠੀਕ ਰਸਤੇ ਤੇ ਆਉਣਾ ਪੈਂਦਾ। ਦੇਖੇ ਜਾਂਦੇ ਨੇ ਜੇ ਆਪਣੇ ਆਪ ਨੂੰ ਪਹਿਲਾਂ ਆਪਣਾ ਸਭ ਕੁਝ ਸਤਿਆਨਾਸ਼ ਕਰ ਲੈਂਦੇ ਨੇ ਗਲਤ ਰਸਤੇ ਤੇ ਚੱਲ ਕੇ, ਉਹਨਾਂ ਦੇ ਰੋਕਣ ਦੇ ਬਾਵਜੂਦ ਵੀ। ਫਿਰ ਅਖੀਰ ਜਦੋਂ ਉਸੇ ਰਸਤੇ ਤੇ ਆਉਂਦੇ, ਫਿਰ ਉਹਦੇ ਅੱਖਾਂ ਖੁੱਲਦੀਆਂ। ਦੁਖੀ ਹੋ ਕੇ ਬੰਦੇ ਨੂੰ ਆਉਣਾ ਹੀ ਪੈਂਦਾ ਸੀ ਰਾਹੇ ਰਾਸਤੇ ਤੇ। ਕਈ ਦੇਖੇ ਮੁੰਡੇ ਖੁੰਡੇ ਕਰਦੇ ਨੇ ਇਸ ਮੁਲਕ ਵਿੱਚ, ਕਹਿੰਦੇ ਘੂਰ ਨਹੀਂ ਸਕਦਾ ਮੁੰਡਿਆਂ ਨੂੰ ਕੋਈ, ਇਹੋ ਜਿਹੀਆਂ ਗੱਲਾਂ ਅਸੂਲ ਵੀ ਹਨ ਕੁਛ। ਤੇ ਇਹੋ ਕਰਕੇ ਇਹ ਰਸਤਾ ਜਿਹੜਾ ਹੈ, ਜਿਹੜਾ ਆਪਣੇ ਮਨ ਮਤ ਅਨੁਸਾਰ ਚੱਲਣਾ ਉਹ ਗਲਤ ਹੈ। ਠੀਕ ਰਸਤੇ ਤੇ ਚੱਲਣਾ, ਜੇ ਬੀਬੀ ਕੋਈ ਚੰਗੀ ਸਿੱਖਿਆ ਦਿੰਦੀ ਹੈ, ਠੀਕ ਠੀਕ ਕਹਿੰਦੀ ਹੈ, ਉਹ ਆਦਮੀ ਨੂੰ ਮੰਨਣੀ ਚਾਹੀਦੀ ਹੈ। ਜੇ ਆਦਮੀ ਠੀਕ ਠੀਕ ਰਸਤੇ ਚੱਲਣ ਨੂੰ ਕਹਿੰਦਾ, ਉਹਨੂੰ ਵੀ ਮੰਨਣਾ ਚਾਹੀਦਾ ਹੈ। ਯਾਨੀ ਠੀਕ ਰਸਤਾ ਜਿਹੜਾ ਹੈ, ਇਹ ਨਿਸ਼ਿੱਧ ਗੱਲਾਂ ਜਿਤਨੀਆਂ ਵੀ ਹਨ, ਨਿਸ਼ਿੱਧ ਕਰਮ, ਉਹ ਸਾਰੇ ਤਿਆਗਣੇ ਹਨ। ਉਹਨਾਂ ਦੇ ਦਿਲਕਸ਼ ਚੀਜ਼ਾਂ ਦੇ ਪਿੱਛੇ ਜਾ ਕੇ ਚਾਰ ਕੁ ਦਿਨ ਨੱਠ ਭੱਜ ਕੇ ਆਪਣਾ ਸਭ ਕੁਝ ਬਰਬਾਦ ਕਰਕੇ ਫਿਰ ਉਲਟ ਗਿਆ ਕਿ ਕੀ ਹੋਇਆ, ਸਭ ਕੁਝ ਸਤਿਆਨਾਸ਼ ਕਰ ਬੈਠਾ। ਜੀਵਨ ਦਾ ਸਤਿਆਨਾਸ਼ ਕਰ ਲਿਆ, ਸੁੱਖ ਦਾ ਸਤਿਆਨਾਸ਼ ਕਰ ਲਿਆ, ਘਰ ਦਾ ਸਤਿਆਨਾਸ਼ ਕਰ ਲਿਆ, ਧਨ ਦਾ ਸਤਿਆਨਾਸ਼ ਕਰ ਲਿਆ, ਕੀ ਰਹਿ ਗਿਆ? ਕੁਛ ਵੀ ਨਾ ਰਿਹਾ। ਹੈ ਕੀ ਨਿਕਲਿਆ? ਕੁਛ ਵੀ ਨਾ।
ਸੋ ਇਸ ਕਰਕੇ ਠੀਕ ਠੀਕ ਜਿਹੜੀ ਠੀਕ ਰਾਏ ਹੈ, ਅੱਛੀ ਰਾਏ ਹੈ, ਭਾਵੇਂ ਕੋਈ ਵੀ ਕਹੇ, ਉਹਦੀ ਮੰਨਣੀ ਯੋਗ ਹੈ। ਹਾਂ, ਘਰ ਸੁਰਗ ਜਾਂ ਬੈਕੁੰਠ ਕਦੇ ਬਣਦਾ ਹੈ, ਸਭ ਦੇ ਖਿਆਲਾਤ ਇੱਕ ਰਸ ਹੋ ਜਾਣ, ਪਰਮਾਤਮਾ ਯਾਨੀ ਗੁਰਮਤਿ ਅਨੁਸਾਰ ਚੱਲਣ ਵਾਲੇ ਹੋ ਜਾਣ, ਤਦ ਠੀਕ ਹੈ। ਹੁਣ ਤਾਂ ਇੰਡੀਆ ਵਿੱਚ ਵੀ ਇਹੋ ਜਿਹਾ ਕੁਝ ਬਥੇਰਾ ਹੋਇਆ ਹੋਇਆ ਹੈ। ਇੰਡੀਆ ਦੀ ਹਾਲਤ ਵੀ ਬਹੁਤ ਹੋਈ ਹੋਈ ਹੈ ਜ਼ਿਆਦਾ ਹੀ। ਸੋ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ, ਕਿਉਂਕਿ ਮਨ ਦਾ ਸੁਭਾਅ ਹੈ, ਜਿਹੜੀ ਚੀਜ਼ ਅੱਖਾਂ ਨੂੰ ਦੇਖਣ ਨੂੰ ਚੰਗੀ ਲੱਗੀ, ਕੰਨਾਂ ਨੂੰ ਸੁਣਨ ਨੂੰ ਚੰਗੀ ਲੱਗੀ, ਨਾਸਾਂ ਰਸਨਾ ਇਹਨੂੰ ਚੰਗੀ, ਉਹਦੇ ਵੱਲ ਛੇਤੀ ਦੌੜਦਾ ਹੈ, ਨਤੀਜਾ ਨਹੀਂ ਦੇਖਦਾ। ਸਿਆਣਾ ਆਦਮੀ ਉਹਦਾ ਰਿਜ਼ਲਟ ਦੇਖਦਾ, ਇਹਦਾ ਰਿਜ਼ਲਟ ਕੀ ਨਿਕਲੇਗਾ। ਜਿਹਦਾ ਰਿਜ਼ਲਟ ਬੁਰਾ ਨਿਕਲਦਾ, ਭਾਵੇਂ ਪ੍ਰਤੱਖ ਦੇਖਣ ਨੂੰ ਸੁਖੀ ਦਿੰਦਾ, ਲੇਕਿਨ ਉਹ ਰਿਜ਼ਲਟ ਵੱਲ ਦੇਖੇ। ਜਿਹਦਾ ਰਿਜ਼ਲਟ ਅੱਛਾ ਹੋਵੇ ਉਧਰ ਜਾਵੇ, ਪ੍ਰਤੱਖ ਸੁੱਖ ਨੂੰ ਨਾ ਦੇਖੇ। ਪ੍ਰਤੱਖ ਹੁਣ ਜਿਹੜੇ ਪੜ੍ਹਾਈ ਕਰਦੇ ਨੇ ਬੱਚੇ, ਪਹਿਲਾਂ ਤਾਂ ਮਿਹਨਤ ਕਰਨੀ ਪੈਂਦੀ ਹੈ, ਮੁਸ਼ਕਿਲ ਹੀ ਹੁੰਦਾ, ਕਿੰਨੀਆਂ ਮਿਹਨਤਾਂ ਕਰਨੀਆਂ ਪੈਂਦੀਆਂ ਨੇ। ਜੇ ਮੁਸ਼ਕਿਲ ਨੂੰ ਦੇਖੇ ਫਿਰ ਅੱਗੇ ਜਾ ਕੇ ਤਰੱਕੀ ਕਿਵੇਂ ਕਰ ਸਕੇਗਾ? ਪਹਿਲਾਂ ਮਿਹਨਤਾਂ ਕਰਦੇ ਨੇ, ਫਿਰ ਅੱਗੇ ਜਾ ਕੇ ਫਿਰ ਤਰੱਕੀ ਕਰਦੇ ਨੇ। ਜਿਹੜੇ ਤਰੱਕੀ, ਮਿਹਨਤਾਂ ਤੋਂ ਗੁਰੇਜ਼ ਕਰਦੇ ਹਨ, ਲਾਪਰਵਾਹੀ ਕਰਦੇ ਨੇ, ਅੱਗੇ ਜਾ ਕੇ ਤਰੱਕੀ ਨਹੀਂ ਕਰ ਸਕਦੇ। ਇਸੇ ਤਰ੍ਹਾਂ ਹੀ ਉਹ ਚੀਜ਼ਾਂ ਜਿਹੜੀਆਂ ਡਾਕਟਰ ਜਾਂ ਗੁਰੂ ਦੱਸਦਾ, ਡਾਕਟਰ ਬਦਪਰਹੇਜ਼ੀ ਤੋਂ ਰੋਕਦਾ ਹੈ ਵੀ ਬਦਪਰਹੇਜ਼ੀ ਨਾ ਕਰੋ, ਇਹ ਚੀਜ਼ ਕੌੜਾ ਕਸੈਲਾ ਸਾਦੀ ਖੁਰਾਕ ਖਾਣ ਵਾਸਤੇ ਕਿ ਤਾਂ ਕਿ ਤੁਹਾਡੀ ਸਿਹਤ ਅੱਛੀ ਹੋ, ਦਵਾਈ ਵੀ ਕੌੜੀ ਕਸੈਲੀ ਦਿੰਦਾ ਹੈ। ਜਿਹੜਾ ਮਰੀਜ਼ ਖਾਂਦਾ ਉਹ ਸਿਹਤਯਾਬ ਹੋ ਜਾਂਦਾ, ਸੁਖੀ ਹੋ ਜਾਂਦਾ ਹੈ। ਜਿਹੜਾ ਡਾਕਟਰ ਦੇ ਕਹੇ ਦੀ ਪਰਵਾਹ ਨਹੀਂ ਕਰਦਾ ਹੈ, ਆਪਣੇ ਮਨ ਦੇ ਕਹੇ ਅਨੁਸਾਰ ਜਿਵੇਂ ਮਰਜ਼ੀ ਖਾਈ ਪੀ ਜਾਂਦਾ ਹੈ, ਦਵਾਈ ਦਵੂਈ ਦੀ ਵੀ ਕੋਈ ਪਰਵਾਹ ਨਹੀਂ ਕਰਦਾ, ਉਹਨੇ ਫਿਰ ਤੰਦਰੁਸਤ ਕਰ ਉਹਨੂੰ ਦੁਖੀ ਰਹਿਣਾ। ਇਸੇ ਤਰ੍ਹਾਂ ਜਿਹੜਾ ਗੁਰੂ ਮਤ ਦੇ ਅਨੁਸਾਰ ਨਹੀਂ ਚੱਲਦਾ ਹੈ, ਆਪਣੀ ਮਨ ਦੀ ਮਤ ਅਨੁਸਾਰ ਚੱਲਦਾ ਹੈ, ਭਾਵੇਂ ਕੋਈ ਵੀ ਹੈ, ਮੀਆਂ ਬੀਵੀ ਕੋਈ ਵੀ ਹੈ, ਉਹ ਸਾਰੇ ਦੁਖੀ ਹੁੰਦੇ ਹੁੰਦੇ ਹਨ। ਹਾਂ, ਜਿਹੜਾ ਅੱਛੇ ਪਾਸੇ ਨੂੰ ਪ੍ਰੇਰੇ, ਬੁਰੀ ਗੱਲ ਤੋਂ ਰੋਕੇ, ਮੰਨ ਲੈਣੀ ਚਾਹੀਦੀ, ਭਾਵੇਂ ਕੋਈ ਵੀ ਹੈ। ਸਭ ਦੇ ਵਾਸਤੇ ਸਾਂਝਾ ਉਪਦੇਸ਼ ਇਹੀ ਹੈ। ਹਾਂ, ਆਪਣੇ ਠੀਕ ਠੀਕ ਰਸਤੇ ਤੇ ਜਿਹੜਾ ਗੁਰੂ ਨੇ ਦੱਸਿਆ ਸਾਨੂੰ, ਆਪਣੇ ਨਿਯਮਬੱਧ ਹੋਣਾ ਹੀ ਠੀਕ ਹੈ। ਇਸ ਗੱਲ ਨੂੰ ਉਹ ਲੋਕ ਵੀ ਮੰਨਦੇ ਨੇ ਵੀ ਬਹੁਤ ਹੀ ਅੱਛੇ ਅਸੂਲ ਨੇ। ਅਫਰੀਕਾ ਦੀ ਗੱਲ ਹੈ ਕਿ ਰਾਂ ਤੇਈ ਚੌਵੀ ਸਾਲ ਹੋ ਗਏ, ਇਕਵੰਜਾ ਚ ਗਏ ਸਾਂ ਅਸੀਂ। ਉੱਥੇ ਇੱਕ ਖੰਡਾ ਦਾ ਭਜਨ ਸੁਣਦਾ ਸੀ, ਡੈਥ ਹੋ ਚੁੱਕੀ ਉਹਨਾਂ ਕੁੱਤੇ ਉਹਨਾਂ ਨੇ ਕਿਹਾ ਸੀ ਦੀ ਡੈਥ ਹੋ ਗਈ ਹੈ। ਹਾਂਜੀ,
ਪਹਿਲੇ ਆਪ ਦੇ ਤਿੰਨ ਚਾਰ ਕਿਉਂ ਲੱਗੇ ਸਨ।
ਸਾਡੀ ਰਿਹਾਇਸ਼ ਉਹ ਕੁੱਤੇ। ਹਾਂਜੀ,
ਮੈਂ ਦਾਸ ਦਾ ਡਰਾਈਵਰ, ਮੈਂ ਦਾਸ ਦਾ ਗੁਰੂ ਦਾ ਡਰਾਈਵਰ ਜੀ ਨਿਕਲੋ ਤੋਂ ਲਿਆਉਣਾ, ਇੱਥੇ ਗੱਲਾਂ ਦੀ ਆਪਸ ਵਿੱਚ ਜ਼ਰੂਰ ਪਈ ਸੀ।
ਅੱਛਾ ਅੱਛਾ ਹਾਂ, ਉੱਥੇ ਡਾਕਟਰ ਡੈਕਰੂਜ਼ ਨੇ ਦੰਦ ਵੀ ਕਹਿਣਾ। ਖੈਰ, ਇਉਂ ਕਰਕੇ ਉਹ ਫਿਰ ਉਹਨੇ ਇੱਕ ਗੱਲ ਸੁਣਾਈ ਸੀ, ਉਹਦੇ ਅਖੰਡ ਪਾਠ ਹੋਇਆ ਸੀ ਇੰਸਪੈਕਟਰ ਹਰਭਜਨ ਸਿੰਘ ਦੇ। ਉਹ ਕੋਈ ਅੰਗਰੇਜ਼ ਆਇਆ, ਇੱਕ ਦੋਸਤ ਸੀ, ਉਹ ਆਪਣਾ ਖਾਣਾ ਦੇਸੀ ਖਾਣਾ ਖਾ ਕੇ ਬੜੇ ਖੁਸ਼ ਹੁੰਦੇ ਸੀ, ਪਰੌਂਠੇ ਪਰੌਂਠੇ ਬਣਾਏ ਹੋਰ ਜੋ ਕੁਛ ਜੋ, ਤੇ ਕਹਿਣ ਲੱਗੇ ਦੱਸੋ ਖੁਸ਼ ਹੋ? ਉਹ ਕਹਿੰਦੇ ਇੱਕ ਗੱਲ ਕਰਕੇ ਮੈਂ ਨਾਰਾਜ਼ ਹਾਂ। ਮੈਂ ਕੀ ਗੱਲ? ਹਰਭਜਨ ਸਿੰਘ ਨੇ ਪੁੱਛਿਆ। ਕਹਿਣ ਲੱਗਾ ਤੁਹਾਡੀ ਮੇਮ ਸਾਹਿਬ ਨੇ ਮੇਰੇ ਹੱਥ ਨਹੀਂ ਮਿਲਾਇਆ। ਉਹਨੇ ਕਿਹਾ, ਤੋ ਉਹ ਕਹਿਣ ਲੱਗਾ ਦੇਖੋ ਸਾਹਿਬ ਨੂੰ ਕਹਿਣ, ਸਾਹਿਬ ਸਾਡੇ ਇੰਡੀਆ ਦੇ ਵਿੱਚ ਇੱਕ ਬੀਵੀ ਦਾ ਇੱਕੋ ਹੀ ਆਦਮੀ ਹਸਬੈਂਡ ਹੈ, ਇੱਕ ਹਸਬੈਂਡ ਦੀ ਇੱਕੋ ਹੀ ਬੀਵੀ ਹੈ, ਇਹ ਸਾਡੇ ਅਸੂਲ ਹੈ। ਕਹਿੰਦਾ ਅੱਛਾ ਐਸੇ ਅਸੂਲ, ਇਤਨਾ ਖੁਸ਼ ਹੋਇਆ, ਕਹਿੰਦੇ ਜੇ ਇੰਨੇ ਅਸੂਲ ਲੈਣ ਤਾਂ ਬਹੁਤ ਹੀ ਚੰਗਾ ਤੁਹਾਡਾ ਦੇਸ਼, ਸਾਡੇ ਤਾਂ ਕਹਿੰਦੇ ਪੀਏ ਨੂੰ ਡਾਈਵੋਰਸ ਹੁੰਦੇ ਰਹਿੰਦੇ, ਇਹ ਝਗੜਾ ਛਿੜਿਆ ਹੀ ਰਹਿੰਦਾ। ਕਹਿੰਦਾ ਨਿੱਤ ਦੀ ਮੌਤ ਹੈ ਤਾਂ ਹੋਰ ਕੀ ਹੈ, ਕੀ ਪਤਾ ਹੁਣ ਕੱਲ੍ਹ ਨੂੰ ਕੱਲ੍ਹ ਨੂੰ ਡਾਈਵੋਰਸ ਦੇ ਦਿਓ ਕੋਈ। ਸੁੱਖ ਸੁੱਖ ਥੋੜਾ ਇੱਥੇ, ਸੁੱਖ ਤਾਂ ਉੱਥੇ, ਦੁੱਖ ਸੁੱਖ ਦੇ ਵਿੱਚ ਆਪਣੀ ਨਾਲ ਨਿਭਾਵੇ ਉਹੀ ਇਨਸਾਨ ਹੁੰਦਾ, ਦੁੱਖ ਹੈ ਭਾਵੇਂ ਸੁੱਖ ਹੈ। ਉਹ ਕਹਿੰਦੇ ਸਾਡੇ ਤੇ ਦੇਸ਼ ਦੇ ਵਿੱਚ ਐਸੇ ਬੀਵੀਆਂ ਨੂੰ ਜਿਹੜੀਆਂ ਹਨ ਭਾਵੇਂ ਦੁੱਖ ਹੈ ਭਾਵੇਂ ਸੁੱਖ ਹੈ, ਨਾਲ ਨਿਭਾਉਂਦੀਆਂ ਆਪਣੀ ਜ਼ਿੰਦਗੀ ਦੇ। ਅਸੀਂ ਆਦਮੀ ਵੀ ਸਾਡਾ ਵੀ ਇਹੀ ਫਰਜ਼ ਹੈ, ਇਹ ਸਾਡੇ ਨਿਯਮ ਬੰਦ, ਸਾਡੇ ਗੁਰੂ ਨੇ ਸਾਨੂੰ ਇਹੀ ਦੱਸਿਆ ਹੋਇਆ। ਤੇ ਉਹ ਕਹਿੰਦੇ ਤਾਂ ਤਾਂ ਬਹੁਤ ਹੀ ਅੱਛੇ ਅਸੂਲ ਤੁਹਾਡੇ, ਸਾਡੇ ਤਾਂ ਕਹਿੰਦੇ ਹੁਣ ਇਸ ਮੌਤ ਹੈ ਜਿਹੜਾ ਪਿਛੇ ਦਿਨ ਡਾਈਵੋਰਸ ਹੁੰਦੇ ਰਹਿੰਦੇ। ਹਾਂ, ਇਹ ਕਰਕੇ ਇਹ ਗੱਲ।